ਖਿਡਾਰੀਆਂ ਨੂੰ ਜਿਹੜਾ ਇਹ ਟੀਕਾ ਲਾ ਕੇ ਖੇਡਦੇ ਆ ਜਾਂ ਕੋਈ ਗੋਲੀ ਖਾ ਕੇ ਖੇਡਦੇ ਆ ਜਾਂ ਨਸ਼ਾ ਕਰਕੇ ਖੇਡ ਰਹੇ ਆ, ਟੈਕਨੀਕਲੀ ਦੇਖਿਆ ਜਾਵੇ ਤੇ ਉਹਨਾਂ ਦੀ ਜਵਾਨੀ ਦੇ ਉੱਤੇ ਇਹ ਚੀਜ਼ ਦਾ ਅਸਰ ਪੈ ਰਿਹਾ ਤੇ ਇਸ ਚੀਜ਼ ਦੇ ਉੱਤੇ ਸਰਕਾਰਾਂ ਬਿਲਕੁਲ ਅੱਖਾਂ ਬੰਦ ਕਰਕੇ ਬੈਠੀਆਂ ਨੇ।
ਸਰਕਾਰਾਂ ਤਾਂ ਜਿਹੜੀਆਂ ਬੈਠੀਆਂ ਬੈਠੀਆਂ, ਪਰ ਮੇਰਾ ਨਾ ਇੱਕ ਬੇਨਤੀ ਆ ਪੁਰਾਣੇ ਕੋਚਾਂ ਨੂੰ, ਜਿਹੜੇ ਪੁਰਾਣੇ ਵਧੀਆ ਵਧੀਆ ਕੋਚ ਹੋਏ ਆ, ਜਦੋਂ ਤੁਸੀਂ ਜ਼ਿੰਮੇਵਾਰੀ ਥੋੜ੍ਹੀ ਜਿਹੀ ਵੀ ਚੱਕ ਲਓਗੇ ਨਾ, ਜਿੰਨਾ ਨਕਲੀ ਲਾਣਾ ਵਿੱਚ ਆਇਆ, ਨਕਲੀ ਕੋਚ ਆਏ ਹੋਏ ਆ, ਇਹ ਆਪਣੇ ਆਪ ਘਰ ਬਹਿ ਜਾਣਗੇ।
ਜੀ। ਹੂੰ ਹੂੰ ਹੂੰ
ਬਾਕੀ ਮੇਰੀ ਪਲੇਅਰਾਂ ਨੂੰ ਬੇਨਤੀ ਆ, ਤੁਹਾਡੇ ਏਰੀਏ ਦੇ ਵਿੱਚ ਕੋਈ ਵੀ ਪੁਰਾਣਾ ਕੋਚ ਹੈਗਾ ਆ, ਜਿਨ੍ਹਾਂ ਨੇ ਪਲੇਅਰ ਤਿਆਰ ਕੀਤੇ, ਜਿਨ੍ਹਾਂ ਨੂੰ ਸਾਲ ਬਹੁਤ ਵੀਹ ਵੀਹ ਸਾਲ ਦਾ ਐਕਸਪੀਰੀਅੰਸ ਆ, ਉਹਨਾਂ ਕੋਲ ਜਾ ਕੇ ਮਿਹਨਤ ਕਰੋ।
ਹੂੰ
ਠੀਕ ਹੈ, ਇਹ ਤਾਂ ਹੋਈ ਗੱਲ ਇਕੱਲੀ ਕਬੱਡੀ ਦੀ।
ਜੀ।
ਨਸਲ ਕੁਸ਼ੀ ਦੀ ਗੱਲ ਮੈਂ ਕਰਦਾ ਕਿ ਜਿਹੜਾ ਚਿੱਟਾ ਆਇਆ, ਇੰਨਾ ਨਸ਼ਾ ਆਇਆ ਪੰਜਾਬ ਦੇ ਵਿੱਚ, ਇੱਕ ਪੀੜ੍ਹੀ ਪੂਰੀ ਦੀ ਪੂਰੀ, ਜਿੱਦਾਂ ਕਿ ਮੰਨ ਲਓ ਕਿ ਪਚੱਤਰ ਪਰਸੈਂਟ ਜੇ ਨਹੀਂ ਵੀ ਉਹਨਾਂ ਜੇ ਕੋਈ ਨਾ ਮੰਨੇ ਨਾ ਮੰਨੇ, ਪਚੱਤਰ ਪਰਸੈਂਟ ਅਸੀਂ ਉਹਦਾ ਖਮਿਆਜਾ ਭੁਗਤ ਰਹੇ ਹਾਂ ਸਾਰੇ ਦਾ ਆਪਣੀ ਨਵੀਂ ਜਵਾਨੀ ਦੇ ਵਿੱਚ।
ਹੂੰ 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 ਹੂੰ
ਸੋ ਉਹਦੇ ਬਾਰੇ ਸੋਚ ਵਿਚਾਰ ਜ਼ਰੂਰ ਕਰੋ। ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਵਾ, ਤੁਸੀਂ ਸਰਕਾਰ ਦੇ ਮੂੰਹ ਵੱਲ ਨਾ ਦੇਖੋ ਕਿ ਸਰਕਾਰ ਨੇ ਕੁਝ ਕਰਨਾ ਹੈ।
ਹੂੰ ਹੂੰ।
ਸ਼ੁਰੂਆਤ ਕਰੋ ਤੁਸੀਂ ਆਪਣੇ ਪਿੰਡ ਦੇ ਸਕੂਲ ਤੋਂ।